ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। UK Punjab News Bulletin ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਬਰਾਂ ਤੋਂ ਪਹਿਲਾਂ ਮੁੱਖ ਸੁਰਖੀਆਂ ਤੇ ਮਾਰਦੇ ਹਾਂ ਝਾਤ। ਇੰਗਲੈਂਡ ਦੇ ਸਕੂਲ ਪੂਰੀ ਤਰ੍ਹਾਂ ਫੋਨ ਮੁਕਤ ਕਰਨ ਦੇ ਦਿੱਤੇ ਹੁਕਮ। ਸਕੂਲ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਉੱਤੇ ਲੱਗੀ ਪੂਰਨ ਪਾਬੰਦੀ। ਸਿੱਖਿਆ ਮੰਤਰੀ ਦਾ ਹੈੱਡ ਟੀਚਰਾਂ ਨੂੰ ਸਖਤ ਪੱਤਰ। ਪੌਂਡ 4 ਮਹੀਨਿਆਂ ਦੇ ਉੱਚ ਪੱਧਰ ਉੱਤੇ ਕਾਰੋਬਾਰੀ ਸਰਗਰਮੀ 'ਚ ਵੱਡਾ ਵਾਧਾ, ਬ੍ਰਿਟਿਸ਼ ਅਰਥ ਵਿਵਸਥਾ 'ਚ ਹੋਈ ਤੇਜ਼ੀ। ਕ੍ਰੋਬਰੋ ਵਿੱਚ ਸ਼ਰਨਾਰਥੀ ਕੈਂਪ ਖਿਲਾਫ ਹਜ਼ਾਰਾਂ ਦੀ ਰੈਲੀ। ਸਾਬਕਾ ਫੌਜੀ ਅੱਡੇ ਵਿੱਚ 500 ਸ਼ਰਨ ਮੰਗਣ ਵਾਲਿਆਂ ਨੂੰ ਰੱਖਣ ਦੀ ਯੋਜਨਾ, ਯੂਕੇ ਸਰਕਾਰ ਦੀ ਯੋਜਨਾ ਦੇ ਵਿਰੋਧ ਵਿੱਚ ਵੱਡਾ ਮਾਰਚ। ਇੰਗਲੈਂਡ ਦੇ ਵਿੱਚ ਸਕੂਲਾਂ ਦੇ ਅੰਦਰ ਮੋਬਾਈਲ ਫੋਨਾਂ ਦੀ ਵਰਤੋਂ ਨੂੰ ਲੈ ਕੇ ਸਰਕਾਰ ਨੇ ਸਖਤ ਰੁਖ ਅਪਣਾਇਆ ਹੈ। ਸਿੱਖਿਆ ਮੰਤਰੀ ਬ੍ਰਿਜਨ ਫਿਲਿਪਸਨ ਨੇ ਸੋਮਵਾਰ ਨੂੰ ਇੰਗਲੈਂਡ ਦੇ ਸਾਰੇ ਹੈੱਡ ਟੀਚਰਾਂ ਨੂੰ ਪੱਤਰ ਲਿਖ ਕੇ ਕਿਹਾ ਕਿ ਸਕੂਲਾਂ ਨੂੰ ਪੂਰੀ ਤਰ੍ਹਾਂ ਫੋਨ ਮੁਕਤ ਵਾਤਾਵਰਣ ਬਣਾਇਆ ਜਾਣਾ ਚਾਹੀਦਾ ਹੈ। ਨਵੇਂ ਹੁਕਮਨਾਮੇ ਦੇ ਅਨੁਸਾਰ ਵਿਦਿਆਰਥੀ ਸਕੂਲ ਦੌਰਾਨ ਕਿਸੇ ਵੀ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰ ਸਕਣਗੇ। ਇਸ ਦੇ ਵਿੱਚ ਪਾਠਾਂ ਦਾ ਸਮਾਂ, ਪਾਠਾਂ ਦੇ ਵਿਚਕਾਰ ਦਾ ਸਮਾਂ, ਬ੍ਰੇਕ ਟਾਈਮ ਅਤੇ ਦੁਪਹਿਰ ਦੇ ਖਾਣੇ ਦਾ ਸਮਾਂ ਵੀ ਸ਼ਾਮਲ ਹੈ। ਇੱਥੋਂ ਤੱਕ ਕਿ ਫੋਨਾਂ ਨੂੰ ਕੈਲਕੂਲੇਟਰ ਵਜੋਂ ਜਾਂ ਫਿਰ ਪਾਠਾਂ ਦੌਰਾਨ ਖੋਜ ਦੇ ਲਈ ਵੀ ਵਰਤਣ ਦੀ ਇਜਾਜ਼ਤ ਨਹੀਂ ਹੋਵੇਗੀ। ਪੱਤਰ ਦੇ ਵਿੱਚ ਬ੍ਰਿਜਟ ਫਿਲਿਪਸਨ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਸਾਰੇ ਸਕੂਲਾਂ ਨੂੰ ਪੂਰੇ ਸਕੂਲ ਦਿਨ ਲਈ ਫੋਨ ਮੁਕਤ ਹੋਣਾ ਚਾਹੀਦਾ ਹੈ। ਸਾਫ਼ ਸੀਮਾਵਾਂ, ਇਕਸਾਰਤਾ ਅਤੇ ਨਿਰਪੱਖ ਤਰੀਕੇ ਦੇ ਨਾਲ ਲਾਗੂ ਕੀਤੀਆਂ ਨੀਤੀਆਂ ਹੀ ਵਿਦਿਆਰਥੀਆਂ ਨੂੰ ਸਿੱਖਣ ਅਤੇ ਅੱਗੇ ਵਧਣ ਦਾ ਸਭ ਤੋਂ ਵਧੀਆ ਮੌਕਾ ਦਿੰਦੀਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸਕੂਲਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਇਹ ਨੀਤੀਆਂ ਹਰ ਕਲਾਸ ਦੇ ਵਿੱਚ ਅਤੇ ਹਰ ਸਮੇਂ ਇਕਸਾਰ ਤੌਰ ਉੱਤੇ ਲਾਗੂ ਕੀਤੀਆਂ ਜਾਣ। ਨਾਲ ਹੀ ਮਾਪਿਆਂ ਤੋਂ ਵੀ ਉਮੀਦ ਕੀਤੀ ਗਈ ਹੈ ਕਿ ਉਹ ਇਹਨਾਂ ਨੀਤੀਆਂ ਦਾ ਪੂਰਾ ਸਮਰਥਨ ਕਰਨਗੇ। ਪਿਛਲੇ ਹਫ਼ਤੇ ਸਰਕਾਰ ਦੇ ਵੱਲੋਂ ਸਕੂਲਾਂ ਦੀਆਂ ਮੋਬਾਈਲ ਫੋਨ ਵਰਤੋਂ ਸੰਬੰਧੀ ਅਪਡੇਟ ਕੀਤੇ ਗਏ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸਨ। ਇਹਨਾਂ ਦੇ ਵਿੱਚ ਜ਼ੋਰ ਦਿੱਤਾ ਗਿਆ ਹੈ ਕਿ ਵਿਦਿਆਰਥੀਆਂ ਨੂੰ ਪਾਠਾਂ ਦੌਰਾਨ ਬ੍ਰੇਕ ਸਮੇਂ, ਦੁਪਹਿਰ ਦੇ ਖਾਣੇ ਵੇਲੇ ਜਾਂ ਫਿਰ ਪਾਠਾਂ ਦੇ ਵਿਚਕਾਰ ਆਪਣੇ ਡਿਵਾਈਸਾਂ ਤੱਕ ਪਹੁੰਚ ਨਹੀਂ ਹੋਣੀ ਚਾਹੀਦੀ। ਇਸ ਦੇ ਨਾਲ ਨਾਲ ਅਧਿਆਪਕਾਂ ਨੂੰ ਵੀ ਸਲਾਹ ਦਿੱਤੀ ਗਈ ਹੈ ਕਿ ਉਹ ਵਿਦਿਆਰਥੀਆਂ ਦੇ ਸਾਹਮਣੇ ਆਪਣੇ ਫੋਨ ਦੀ ਵਰਤੋਂ ਨਾ ਕਰਨ। ਵਿਗਿਆਨ, ਨਵੀਨਤਾ ਤੇ ਤਕਨਾਲੋਜੀ ਵਿਭਾਗ ਯਾਨੀ ਕਿ DSIT ਨੇ ਕਿਹਾ ਹੈ ਕਿ ਬੱਚਿਆਂ ਦੀ ਸੋਸ਼ਲ ਮੀਡੀਆ ਵਰਤੋਂ ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ। ਇਸ ਤਹਿਤ ਆਫਸਟੇਡ ਨੂੰ ਇਹ ਜ਼ਿੰਮੇਵਾਰੀ ਦਿੱਤੀ ਜਾਵੇਗੀ ਕਿ ਉਹ ਸਕੂਲਾਂ ਦੇ ਵਿੱਚ ਲਾਗੂ ਮੋਬਾਈਲ ਫੋਨ ਨੀਤੀਆਂ ਦੀ ਜਾਂਚ ਕਰੇ ਅਤੇ ਵੇਖੇ ਕਿ ਇਹ ਕਿੰਨੀ ਪ੍ਰਭਾਵਸ਼ਾਲੀ ਤਰ੍ਹਾਂ ਲਾਗੂ ਕੀਤੀਆਂ ਜਾ ਰਹੀਆਂ ਨੇ। DSIT ਦੇ ਅੰਕੜੇ ਮੁਤਾਬਕ ਇੰਗਲੈਂਡ ਨੇ 99.9% ਪ੍ਰਾਇਮਰੀ ਸਕੂਲ ਅਤੇ 90% ਸੈਕੰਡਰੀ ਸਕੂਲਾਂ ਦੇ ਵਿੱਚ ਮੋਬਾਈਲ ਫੋਨ ਨੀਤੀਆਂ ਮੌਜੂਦ ਨੇ। ਹਾਲਾਂਕਿ ਇਸ ਦੇ ਬਾਵਜੂਦ ਸੈਕੰਡਰੀ ਦੇ 58% ਵਿਦਿਆਰਥੀਆਂ ਨੇ ਦੱਸਿਆ ਕਿ ਉਹ ਘੱਟੋ-ਘੱਟ ਕੁਝ ਪਾਠਾਂ ਦੇ ਵਿੱਚ ਬਿਨਾਂ ਇਜਾਜ਼ਤ ਦੇ ਫੋਨ ਵਰਤਦੇ ਨੇ। ਚੌਥੇ ਪੜਾਅ ਦੇ ਮੁੱਖ ਵਿਦਿਆਰਥੀਆਂ ਦੇ ਵਿੱਚ ਇਹ ਅੰਕੜਾ 65% ਤੱਕ ਪਹੁੰਚ ਜਾਂਦਾ ਹੈ। ਇਹ ਸਾਰਾ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਸਰਕਾਰ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਆਸਟ੍ਰੇਲੀਆਈ ਤਰੀਕੇ ਦੀ ਸੋਸ਼ਲ ਮੀਡੀਆ ਪਾਬੰਦੀ ਲਾਗੂ ਕਰਨ ਬਾਰੇ ਸਲਾਹ ਮਸ਼ਵਰਾ ਸ਼ੁਰੂ ਕਰਨ ਜਾ ਰਹੀ ਹੈ। ਇਸ ਸਲਾਹ ਮਸ਼ਵਰੇ ਦੇ ਵਿੱਚ ਡਿਜੀਟਲ ਯੁੱਗ ਦੇ ਵਿੱਚ ਸਹਿਮਤੀ ਦੀ ਉਮਰ ਵਧਾਉਣ ਅਤੇ ਅਨੰਤ ਸਕਰੋਲਿੰਗ ਵਰਗੀਆਂ ਆਦਿ ਐਪ ਵਿਸ਼ੇਸ਼ਤਾਵਾਂ ਨੂੰ ਸੀਮਤ ਕਰਨ ਵਰਗੇ ਵਿਕਲਪਾਂ ਤੇ ਵਿਚਾਰ ਕੀਤਾ ਜਾਵੇਗਾ। ਮੰਤਰੀ ਇਸ ਸਲਾਹ ਮਸ਼ਵਰੇ ਦੇ ਹਿੱਸੇ ਵਜੋਂ ਆਸਟ੍ਰੇਲੀਆ ਦਾ ਦੌਰਾ ਵੀ ਕਰਨਗੇ, ਜਿੱਥੇ ਦਸੰਬਰ ਮਹੀਨੇ ਦੇ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਉੱਤੇ ਪਾਬੰਦੀ ਲਾਗੂ ਕੀਤੀ ਗਈ ਸੀ। DSIT ਨੇ ਕਿਹਾ ਹੈ ਕਿ ਸਰਕਾਰ ਮਾਪਿਆਂ ਅਤੇ ਨੌਜਵਾਨਾਂ ਦੋਹਾਂ ਤੋਂ ਵਿਚਾਰ ਲਵੇਗੀ ਅਤੇ ਇਸ ਮਾਮਲੇ ਉੱਤੇ ਗਰਮੀਆਂ ਦੇ ਵਿੱਚ ਆਪਣੇ ਜਵਾਬ ਜਾਰੀ ਕਰੇਗੀ। ਸੋਮਵਾਰ ਨੂੰ ਅਮਰੀਕੀ ਡਾਲਰ ਦੇ ਨਰਮ ਪੈਣ ਦੇ ਨਾਲ ਬ੍ਰਿਟਿਸ਼ ਪਾਉਂਡ 4 ਮਹੀਨੇ ਦੇ ਸਭ ਤੋਂ ਉੱਚੇ ਪੱਧਰ ਉੱਤੇ ਪਹੁੰਚ ਗਿਆ ਹੈ। ਪਿਛਲੇ ਹਫ਼ਤੇ ਮਜ਼ਬੂਤ ਬ੍ਰਿਟਿਸ਼ ਆਰਥਿਕ ਅੰਕੜਿਆਂ ਕਾਰਨ ਪਾਉਂਡ ਦੇ ਵਿੱਚ ਆਈ ਤੇਜ਼ੀ ਨੇ ਇਸ ਲਾਭ ਨੂੰ ਹੋਰ ਵਧਾਇਆ ਹੈ। ਅੰਕੜਿਆਂ ਦੇ ਮੁਤਾਬਕ ਜਨਵਰੀ ਮਹੀਨੇ ਦੇ ਵਿੱਚ ਬ੍ਰਿਟੇਨ ਦੇ ਕਾਰੋਬਾਰੀ ਸਰਗਰਮੀਆਂ ਦੇ ਵਿੱਚ ਅਪ੍ਰੈਲ 2024 ਤੋਂ ਬਾਅਦ ਸਭ ਤੋਂ ਤੇਜ਼ ਵਾਧਾ ਦਰਜ ਕੀਤਾ ਗਿਆ ਤੇ ਇਸ ਦੇ ਨਾਲ ਹੀ ਪਰਚੂਨ ਵਿਕਰੀ ਦੇ ਵਿੱਚ ਵੀ ਅਚਾਨਕ ਵਾਧਾ ਹੋਇਆ ਹੈ, ਜਿਸ ਦੇ ਨਾਲ ਇਹ ਸੰਕੇਤ ਮਿਲਦਾ ਹੈ ਕਿ ਬ੍ਰਿਟਿਸ਼ ਅਰਥ ਵਿਵਸਥਾ ਮੁੜ ਰਫ਼ਤਾਰ ਫੜ ਰਹੀ ਹੈ। ਇਹਨਾਂ ਮਜ਼ਬੂਤ ਅੰਕੜੇ ਨੇ ਪਿਛਲੇ ਹਫ਼ਤੇ ਪਾਉਂਡ ਨੂੰ ਲਗਭਗ 2% ਤੱਕ ਛੁਡਾ ਦਿੱਤਾ, ਜੋ ਮਾਰਚ 2025 ਤੋਂ ਬਾਅਦ ਸਭ ਤੋਂ ਵੱਡਾ ਹਫ਼ਤਾਵਾਰੀ ਵਾਧਾ ਸੀਗਾ। ਸੋਮਵਾਰ ਨੂੰ ਪਾਉਂਡ ਡਾਲਰ ਦੇ ਮੁਕਾਬਲੇ 0.2% ਵੱਧ ਕੇ $1.36 ਤੋਂ ਉੱਤੇ ਵਪਾਰ ਕਰਦਾ ਨਜ਼ਰ ਆਇਆ, ਜੋ ਸਤੰਬਰ ਤੋਂ ਬਾਅਦ ਇਸ ਦਾ ਸਭ ਤੋਂ ਉੱਚਾ ਪੱਧਰ ਹੈ। ਵਿਦੇਸ਼ੀ ਮੁਦਰਾ ਮਾਹਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਉਂਡ ਦੀ ਦਿਸ਼ਾ ਵੱਧ ਦਰ ਅਮਰੀਕੀ ਡਾਲਰ ਦੀ ਕਾਰਗੁਜ਼ਾਰੀ ਉੱਤੇ ਨਿਰਭਰ ਕਰੇਗੀ, ਨਾ ਕਿ ਸਿਰਫ ਯੂਕੇ ਦੀ ਘਰੇਲੂ ਸਥਿਤੀ ਉੱਤੇ। ਦੂਜੇ ਪਾਸੇ ਅਮਰੀਕੀ ਡਾਲਰ ਨੂੰ ਪਿਛਲੇ ਹਫ਼ਤੇ ਭਾਰੀ ਦਬਾਅ ਦਾ ਸਾਹਮਣਾ ਕਰਨਾ ਪਿਆ। ਡਾਲਰ ਇੰਡੈਕਸ, ਜੋ 6 ਮੁੱਖ ਮੁਦਰਾਵਾਂ ਦੇ ਮੁਕਾਬਲੇ ਡਾਲਰ ਦੀ ਤਾਕਤ ਨੂੰ ਮਾਪਦਾ ਹੈ, ਲਗਭਗ 1.9% ਡਿੱਗਿਆ। ਇਹ ਅਪ੍ਰੈਲ ਤੋਂ ਬਾਅਦ ਵੀ ਸਭ ਤੋਂ ਵੱਡੀ ਹਫ਼ਤਾਵਾਰੀ ਗਿਰਾਵਟ ਸੀ। ਨਿਵੇਸ਼ਕਾਂ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਯੂਰਪੀ ਸਾਥੀਆਂ ਉੱਤੇ ਸੰਭਾਵਿਤ ਟੈਰਿਫ ਲਗਾਉਣ ਦੀਆਂ ਧਮਕੀਆਂ ਤੋਂ ਬਾਅਦ America ਵੇਚੋ ਰੁਝਾਨ ਨੂੰ ਫਿਰ ਤੋਂ ਅਪਣਾ ਲਿਆ ਹੈ। ਯੂਰੋ ਦੇ ਮੁਕਾਬਲੇ ਪੌਂਡ ਦੇ ਵਿੱਚ ਹਲਕੀ ਕਮਜ਼ੋਰੀ ਵੇਖੀ ਗਈ ਹੈ ਅਤੇ ਇਹ 0.1% ਡਿੱਗ ਕੇ 86.79 ਪੈਂਸ ਉੱਤੇ ਬੰਦ ਹੋਇਆ ਹੈ। ਜਾਪਾਨੀ ਯੇਨ ਦੇ ਮੁਕਾਬਲੇ ਵੀ ਪੌਂਡ ਲਗਭਗ 1% ਡਿੱਗਿਆ, ਕਿਉਂਕਿ ਯੇਨ ਮਜ਼ਬੂਤ ਹੋਇਆ। ਮਾਰਕੀਟ ਦੇ ਵਿੱਚ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਜਾਪਾਨ ਅਤੇ America ਦੀਆਂ ਸਰਕਾਰਾਂ ਮਿਲ ਕੇ ਯੇਨ ਨੂੰ ਮਜ਼ਬੂਤ ਕਰਨ ਦੇ ਲਈ ਮੁਦਰਾ ਦਖਲਅੰਦਾਜ਼ੀ ਕਰ ਸਕਦੀਆਂ ਨੇ। ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਯੂਕੇ ਦੀ ਅਰਥ ਵਿਵਸਥਾ ਅੱਗੇ ਕੁਝ ਚੁਣੌਤੀਆਂ ਹਨ। ਮਹਿੰਗਾਈ ਦੇ ਵਿੱਚ ਬੇਸ ਇਫੈਕਟਸ ਕਾਰਨ ਆਉਣ ਵਾਲੇ ਮਹੀਨਿਆਂ ਦੇ ਵਿੱਚ ਕਮੀ ਆ ਸਕਦੀ ਹੈ, ਜਿਸ ਦੇ ਨਾਲ ਬੈਂਕ ਆਫ ਇੰਗਲੈਂਡ ਉੱਤੇ ਵਿਆਜ ਦਰਾਂ ਘਟਾਉਣ ਦਾ ਦਬਾਅ ਵੱਧ ਸਕਦਾ ਹੈ। ਬੈਂਕ ਆਫ ਇੰਗਲੈਂਡ ਦੀ ਅਗਲੀ ਮੀਟਿੰਗ ਅਗਲੇ ਹਫ਼ਤੇ ਹੋਣੀ ਹੈ। ਹਾਲਾਂਕਿ ਉਮੀਦ ਕੀਤੀ ਜਾ ਰਹੀ ਹੈ ਕਿ ਦਰਾਂ ਨੂੰ ਫਿਲਹਾਲ ਬਦਲਿਆ ਨਹੀਂ ਜਾਵੇਗਾ। ਮਨੀ ਮਾਰਕੀਟ ਦੇ ਵਪਾਰੀ ਸਾਲ ਦੇ ਅੰਤ ਤੱਕ ਲਗਭਗ ਇੱਕ ਵਿਆਜ ਦਰ ਕਟੌਤੀ ਦੀ ਸੰਭਾਵਨਾ ਨੂੰ ਕੀਮਤਾਂ ਦੇ ਵਿੱਚ ਸ਼ਾਮਲ ਕਰ ਰਹੇ ਨੇ। ਇਸ ਦੇ ਨਾਲ ਹੀ ਬ੍ਰਿਟੇਨ ਦੇ ਸਰਕਾਰੀ ਬਾਂਡਾਂ ਦੀ ਉਪਜ ਦੇ ਵਿੱਚ ਹਲਕੀ ਗਿਰਾਵਟ ਦਰਜ ਕੀਤੀ ਗਈ ਹੈ ਤੇ 10 ਸਾਲਾਂ ਗਿਲਟ ਯੀਲਡ ਲਗਭਗ 3 ਬੇਸਿਸ ਪੁਆਇੰਟ ਘਟ ਕੇ 4.49% ਰਹਿ ਗਈ ਹੈ। ਕੁੱਲ ਮਿਲਾ ਕੇ ਪਾਉਂਡ ਨੂੰ ਤੁਰੰਤ ਸਮਰਥਨ ਮਜ਼ਬੂਤ ਅੰਕੜਿਆਂ ਤੋਂ ਮਿਲ ਰਿਹਾ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਗਲੋਬਲ ਮਾਰਕੀਟਾਂ ਤੇ ਕੇਂਦਰੀ ਬੈਂਕਾਂ ਦੇ ਫੈਸਲੇ ਇਸ ਦੀ ਦਿਸ਼ਾ ਤੈਅ ਕਰਨਗੇ। ਪੂਰਬੀ ਸਸੇਕਸ ਦੇ ਮਾਰਕੀਟ ਟਾਊਨ ਕ੍ਰੋਬਰੋ ਦੇ ਵਿੱਚ ਐਤਵਾਰ ਨੂੰ ਹਜ਼ਾਰਾਂ ਲੋਕ ਸੜਕਾਂ ਉੱਤੇ ਉਤਰ ਆਏ। ਇਹ ਮਾਰਚ ਯੂਕੇ ਸਰਕਾਰ ਦੀ ਉਸ ਯੋਜਨਾ ਦੇ ਵਿਰੋਧ ਦੇ ਵਿੱਚ ਕੀਤਾ ਗਿਆ, ਜਿਸ ਦੇ ਤਹਿਤ ਇੱਕ ਸਾਬਕਾ ਫੌਜੀ ਅੱਡੇ ਉੱਤੇ ਸ਼ਰਨ ਮੰਗਣ ਵਾਲਿਆਂ ਨੂੰ ਰੱਖਣ ਦੀ ਤਿਆਰੀ ਕੀਤੀ ਜਾ ਰਹੀ ਹੈ। ਮਰਦਾਂ, ਔਰਤਾਂ ਅਤੇ ਬੱਚਿਆਂ ਸਮੇਤ ਵੱਡੀ ਗਿਣਤੀ ਦੇ ਵਿੱਚ ਲੋਕ ਕੈਂਪ ਤੋਂ ਕ੍ਰੋਬਰੋ ਸ਼ਹਿਰ ਤੱਕ ਪੈਦਲ ਮਾਰਚ ਕਰਦੇ ਨਜ਼ਰ ਆਏ। ਗ੍ਰਹਿ ਦਫ਼ਤਰ ਦੀ ਯੋਜਨਾ ਦੇ ਅਨੁਸਾਰ ਇਸ ਥਾਂ ਉੱਤੇ ਲਗਭਗ 500 ਪੁਰਸ਼ ਸ਼ਰਨ ਮੰਗਣ ਵਾਲਿਆਂ ਨੂੰ ਰੱਖਿਆ ਜਾਣਾ ਹੈ, ਜੋ ਕਿ ਹੋਟਲਾਂ ਦੇ ਵਿੱਚ ਸ਼ਰਨਾਰਥੀਆਂ ਨੂੰ ਰੱਖਣ ਦੀ ਪ੍ਰਥਾ ਨੂੰ ਖਤਮ ਕਰਨ ਦੇ ਵੱਲ ਇੱਕ ਕਦਮ ਮੰਨਿਆ ਜਾ ਰਿਹਾ ਹੈ। ਮਾਰਚ ਦੇ ਵਿੱਚ ਸਥਾਨਕ ਲੋਕਾਂ ਦੇ ਨਾਲ-ਨਾਲ ਇੰਗਲੈਂਡ ਦੇ ਹੋਰ ਹਿੱਸਿਆਂ ਤੋਂ ਆਏ ਕੁਝ ਸੱਜੇ ਪੱਖੀ ਕਾਰਕੁਨ ਅਤੇ ਸਮੂਹ ਵੀ ਸ਼ਾਮਲ ਸਨ। ਇਹ ਪ੍ਰਦਰਸ਼ਨ ਇਸ ਖੇਤਰ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਤੇ ਧਿਆਨ ਖਿੱਚਣ ਵਾਲਾ ਵਿਰੋਧ ਮੰਨਿਆ ਜਾ ਰਿਹਾ ਹੈ ਤੇ ਪਿਛਲੇ ਹਫ਼ਤੇ ਪਹਿਲੇ ਸ਼ਰਨ ਮੰਗਣ ਵਾਲੇ ਦੇ ਇੱਥੇ ਪਹੁੰਚਣ ਤੋਂ ਬਾਅਦ ਹੀ ਸ਼ਹਿਰ ਦੇ ਵਿੱਚ ਵਿਰੋਧ ਹੋਰ ਤੇਜ਼ ਹੋ ਗਿਆ। ਕ੍ਰੋਬਰੋ ਸ਼ੀਲਡ ਨਾਂ ਦਾ ਇੱਕ ਸਥਾਨਕ ਸਮੂਹ, ਜੋ ਆਪਣੇ ਆਪ ਨੂੰ ਗੈਰ ਰਾਜਨੀਤਿਕ ਅਤੇ ਸਵੈ ਇੱਛੁਕ ਨਿਵਾਸੀਆਂ ਦਾ ਗੱਠਜੋੜ ਦੱਸਦਾ ਹੈ, ਇਸ ਯੋਜਨਾ ਦੇ ਖਿਲਾਫ ਕਾਨੂੰਨੀ ਲੜਾਈ ਦੀ ਅਗਵਾਈ ਕਰ ਰਿਹਾ ਹੈ। ਸਮੂਹ ਨੇ ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਉੱਤੇ ਦੋਸ਼ ਲਗਾਇਆ ਕਿ ਸਰਕਾਰ ਸ਼ਹਿਰਾਂ ਉੱਤੇ ਬਿਨਾਂ ਸਲਾਹ ਮਸ਼ਵਰੇ ਦੇ ਇਹ ਯੋਜਨਾਵਾਂ ਥੋਪ ਰਹੀਆਂ ਨੇ। ਮਾਰਚ ਦੌਰਾਨ ਯੂਨੀਅਨ ਜੈਕ ਅਤੇ ਸੇਂਟ ਜਾਰਜ ਦੇ ਝੰਡੇ ਵੀ ਦੇਖੇ ਗਏ। ਸਸੈਕਸ ਦੇ ਦੂਜੇ ਹਿੱਸੇ ਤੋਂ ਆਈ ਲੀਨ ਹੋਲ ਨੇ ਆਪਣੇ ਆਪ ਨੂੰ ਦੋ ਬੱਚਿਆਂ ਦੀ ਚਿੰਤਤ ਮਾਂ ਦੱਸਦੇ ਹੋਏ ਕਿਹਾ ਕਿ ਇਹ ਥਾਂ ਪਹਿਲਾਂ ਨੌਜਵਾਨ ਕੈਡਿਟਾਂ ਦੇ ਲਈ ਵਰਤੀ ਜਾਂਦੀ ਸੀ ਅਤੇ ਹੁਣ ਇਸ ਦਾ ਰੂਪ ਬਦਲਿਆ ਜਾ ਰਿਹਾ ਹੈ ਤੇ ਉਸਨੇ ਕਿਹਾ ਕਿ ਲੋਕਾਂ ਨੂੰ ਬਿਨਾਂ ਸਾਥ ਵਾਲੇ ਨੌਜਵਾਨਾਂ ਦੀ ਸੁਰੱਖਿਆ ਬਾਰੇ ਗੰਭੀਰ ਚਿੰਤਾਵਾਂ ਨੇ। ਹਾਲਾਂਕਿ ਮਾਰਚ ਦੇ ਵਿੱਚ ਕੁਝ ਅਜਿਹੇ ਚਿਹਰੇ ਵੀ ਸ਼ਾਮਲ ਨੇ ਜੋ ਪਹਿਲਾਂ ਸੱਜੇ ਪੱਖੀ ਅੰਦੋਲਨਾਂ ਦੇ ਨਾਲ ਜੁੜੇ ਹੋਏ ਨੇ। ਇਸ ਕਾਰਨ ਕੁਝ ਸਥਾਨਕ ਨਿਵਾਸੀਆਂ ਨੇ ਚਿੰਤਾ ਜਤਾਈ ਹੈ ਕਿ ਬਾਹਰੀ ਕਾਰਕੁਨਾਂ ਦੀ ਮੌਜੂਦਗੀ ਹਾਲਾਤਾਂ ਨੂੰ ਵਿਗਾੜ ਸਕਦੀ ਹੈ। ਫਿਲਹਾਲ ਕੈਂਪ ਦੇ ਵਿੱਚ ਲਗਭਗ 27 ਸ਼ਰਨ ਮੰਗਣ ਵਾਲੇ ਰਹਿ ਰਹੇ ਨੇ। ਕ੍ਰੋਬਰੋ ਉਹ ਦੋ ਸਾਬਕਾ ਫੌਜੀ ਥਾਵਾਂ ਵਿੱਚੋਂ ਇੱਕ ਹੈ ਜਿਨ੍ਹਾਂ ਨੂੰ ਸਰਕਾਰ ਨੇ ਸ਼ਰਨਾਰਥੀਆਂ ਦੀ ਰਿਹਾਇਸ਼ ਦੇ ਲਈ ਚੁਣਿਆ ਹੈ। ਮਾਰਚ ਦੌਰਾਨ ਕੁਝ ਨਾਅਰੇ ਵੀ ਲਗਾਏ ਗਏ, ਜਦਕਿ ਪੁਲਿਸ ਨੇ ਕਿਹਾ ਕਿ ਐਤਵਾਰ ਨੂੰ ਕੋਈ ਗ੍ਰਿਫਤਾਰੀ ਨਹੀਂ ਹੋਈ। ਹਾਲਾਂਕਿ ਇੱਕ ਦਿਨ ਪਹਿਲਾਂ ਕੈਂਪ ਦੇ ਬਾਹਰ ਹੰਗਾਮੇ ਦੇ ਮਾਮਲੇ ਦੇ ਵਿੱਚ ਤਿੰਨ ਲੋਕਾਂ ਨੂੰ ਜਨਤਕ ਵਿਵਸਥਾ ਐਕਟ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ। ਸਸੈਕਸ ਪੁਲਿਸ ਦੇ ਚੀਫ ਸੁਪਰਡੈਂਟ ਜੇਮਸ ਕੋਲੇਸ ਨੇ ਕਿਹਾ ਕਿ ਭਾਈਚਾਰੇ ਦੀਆਂ ਚਿੰਤਾਵਾਂ ਨੂੰ ਦੇਖਦੇ ਹੋਏ ਇਲਾਕੇ ਦੇ ਵਿੱਚ ਪੁਲਿਸ ਮੌਜੂਦਗੀ ਵਧਾ ਦਿੱਤੀ ਗਈ ਹੈ। ਦੂਜੇ ਪਾਸੇ ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਨੇ ਕਿਹਾ ਕਿ ਸਰਕਾਰ ਕਿਸੇ ਵੀ ਕਾਨੂੰਨੀ ਚੁਣੌਤੀ ਦਾ ਪੂਰੀ ਤਾਕਤ ਦੇ ਨਾਲ ਮੁਕਾਬਲਾ ਕਰੇਗੀ। ਉਹਨਾਂ ਨੇ ਇਹ ਵੀ ਦੁਹਰਾਇਆ ਕਿ ਸ਼ਰਨਾਰਥੀਆਂ ਨੂੰ ਹੋਟਲਾਂ ਤੋਂ ਬਾਹਰ ਲਿਆਉਣਾ ਦੇਸ਼ ਦੇ ਹਿੱਤ ਵਿੱਚ ਹੈ।